Immigration ਵਾਲੇ ਸਾਡੇ ਭਰਾਵਾਂ ਨੇ ਮੱਛੀ ਮੰਡੀ ਬਣਾਈ ਹੈ ਭਾਜੀ, ਚੱਕ ਕੇ ਆਵਾਜ਼ਾਂ ਮਾਰ ਮਾਰ ਥੱਲਿਓਂ ਚੱਕ ਚੱਕ ਕੇ ਤੁਸੀਂ ਆਪਣੇ ਕੰਮ ਵੀ ਗਏ ਭਾਜੀ, ਕੈਨੇਡਾ ਜਾਣਾ, ਆਸਟ੍ਰੇਲੀਆ ਜਾਣਾ, ਜਿੱਦਾਂ ਕੱਪੜਾ ਵਪਾਰੀ ਕਰਦੇ ਅੱਜ ਇੱਥੋਂ ਤੱਕ ਆ ਗਏ ਔਰ ਲਗਜ਼ਰੀਅਸ ਆਫਿਸ ਬਣਾਏ ਆ, ਖਰਚੇ ਵਧਾ ਲਏ ਆ ਤੇ ਉਹ ਜਾਂਦਾ ਹੈ ਜੀ ਮੈਂ ਇਸ ਏਜੰਟ ਨੇ ਮੇਰਾ ਵੀਜ਼ਾ ਲਵਾ ਹੀ ਦੇਣਾ ਤੇ ਬਾਕੀ ਬੈਕਅਪ ਲੈਣ ਨੂੰ ਪਿੱਛੇ ਕੁੜੀਆਂ ਰੱਖੀਆਂ ਹੁੰਦੀਆਂ, ਪਿੱਛੇ ਫੋਨ ਤੇ ਫੋਨ ਘਰ ਪਹੁੰਚੇ ਰਹਿੰਦੇ, ਪਿੱਛੇ ਫੋਨ ਸਰ ਕੀ ਡਿਸਾਈਡ ਕੀਤਾ।
ਅੱਛਾ। ਹਾਂ। ਹਾਂ। ਅੱਗੇ ਜਿਹੜਾ ਜਿਹੜਾ ਵੀ ਬੰਦਾ ਹੋਊਗਾ ਉਹਨੇ ਇਹ ਥੋੜ੍ਹਾ ਨਾ ਦੇਖਣਾ ਵੀ ਜਿਹੜਾ ਆਪਣੇ ਅੱਗੇ ਏਜੰਟ ਬੈਠਾ ਆ ਜਾਂ Immigration ਏਜੰਟ ਜੋ ਵੀ ਆ ਬੰਦਾ, ਉਹ ਕਿੰਨਾ ਪੜ੍ਹਿਆ ਲਿਖਿਆ, ਉਹਦੀ ਓਕੂਪੇਸ਼ਨ ਕੀ ਆ, ਉਹਦੀ ਡੈਜ਼ੀਗਨੇਸ਼ਨ ਕੀ ਆ, ਉਹ ਕਿੱਥੋਂ ਤੱਕ ਕੰਮ ਕਰਦਾ, ਉਹਦਾ ਬੈਕਗਰਾਊਂਡ ਕੀ ਆ।
ਹੂੰ ਹਾਂਜੀ, ਹਾਂ
ਆਪਾਂ ਜਾ ਕੇ ਸਿੱਧਾ ਕਹਿ ਦਿੰਦੇ ਵੀ ਸਾਡੇ ਮੁੰਡੇ ਨੂੰ ਬਾਹਰ ਭੇਜ ਦਿਓ, ਪਿੱਠ 'ਤੇ ਹੱਥ ਮਾਰ ਕੇ ਵੀ ਤੁਸੀਂ ਜਿਵੇਂ ਮਰਜ਼ੀ ਭੇਜ ਦਿਓ, <laughs> ਵੀ ਫਿਰ ਫਿਰ ਉਹ ਉਹ ਵੀ ਫਿਰ ਜਿਵੇਂ ਮਰਜ਼ੀ ਭੇਜ ਦਿੰਦਾ।
ਭਾਜੀ, ਮੈਂ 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 ਤੁਹਾਨੂੰ ਆਪਣਾ ਤਜਰਬਾ ਦੱਸਦਾ। ਸਾਡੇ ਕੋਲ ਜਦੋਂ ਅਸੀਂ ਆਫਿਸ 'ਚ ਕੋਈ ਵੀ ਬੱਚਾ ਆਉਂਦਾ, ਪੇਰੈਂਟਸ ਹੁੰਦੇ ਜ਼ਿਆਦਾਤਰ, ਪਹਿਲੀ ਗੱਲ ਕੀ ਆ ਭਾਜੀ, ਤੁਸੀਂ ਜਲੰਧਰ, ਅੰਮ੍ਰਿਤਸਰ, ਰਣਜੀਤ ਐਵਨਿਊ ਚੱਲ ਜਾਓ, ਜਲੰਧਰ ਚੱਲ ਜਾਓ, ਲੁਧਿਆਣੇ ਚੱਲ ਜਾਓ, ਤੁਸੀਂ ਨਾ ਰਸਤੇ 'ਚ ਉੱਦਾਂ ਵੀ ਜਾਣਦੇ ਹੋਗੇ, ਥੱਲੇ ਇਹਨਾਂ ਨੇ Immigration ਵਾਲੇ ਸਾਡੇ ਭਰਾਵਾਂ ਨੇ ਮੱਛੀ ਮੰਡੀ ਬਣਾਈ ਹੈ ਭਾਜੀ, ਚੱਕ ਕੇ ਆਵਾਜ਼ਾਂ ਮਾਰ ਮਾਰ ਥੱਲਿਓਂ ਚੱਕ ਚੱਕ ਕੇ ਤੁਸੀਂ ਆਪਣੇ ਕੰਮ ਵੀ ਗਏ ਭਾਜੀ, ਕੈਨੇਡਾ ਜਾਣਾ, ਆਸਟ੍ਰੇਲੀਆ ਜਾਣਾ, ਜਿੱਦਾਂ ਕੱਪੜਾ ਵਪਾਰੀ ਕਰਦੇ ਅੱਜ ਇੱਥੋਂ ਤੱਕ ਆ ਗਏ।
ਹੂੰ। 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 ਅੱਛਾ।
ਤੁਸੀਂ ਉੱਥੋਂ ਹੀ ਸਮਝ ਲਓ ਜਿਹੜਾ ਬੰਦਾ ਤੁਹਾਨੂੰ ਇੱਥੇ ਤੱਕ ਖਿੱਚ ਕਰ ਰਿਹਾ, ਤੁਸੀਂ ਅੱਜ ਨੰਬਰ ਡਰੋਪ ਕਰ ਦਿਓ ਭਾਜੀ, ਅੱਜ ਕਿਸੇ ਨੂੰ ਮਿਸ ਕਾਲ, ਇੱਥੇ ਬੈਠੇ ਬੈਠੇ ਸਟੂਡੀਓ ਦੇ ਚੱਲਦੇ ਚੱਲਦੇ ਨਾ ਰੈਂਡਮਲੀ Immigration ਵਾਲੇ ਦਾ ਨੰਬਰ ਚੱਕੋ, ਉਹਨੂੰ ਮਿਸ ਕਾਲ ਮਾਰ ਦਿਓ, ਸਵੇਰੇ ਦਫ਼ਤਰ ਖੋਲ੍ਹਣ ਦੇ ਨਾਲ ਹੀ ਅਗਲੇ ਵੇਲੇ ਕਾਲ ਆ ਜੂ, ਸਰ ਤੁਸੀਂ ਕੈਨੇਡਾ ਜਾਣਾ, ਆਸਟ੍ਰੇਲੀਆ ਜਾਣਾ ਜਾਂ ਕਿੱਥੇ ਜਾਣਾ। ਉਹ ਤੁਹਾਡੇ ਨਾਲੋਂ ਜ਼ਿਆਦਾ ਫਿਕਰ ਉਹ ਕਰਨ ਲੱਗ ਜਾਂਦੇ ਆ। ਤੇ ਤੁਸੀਂ ਤੁਸੀਂ ਇਹ ਸਮਝ ਲਓ ਕਿ ਉੱਥੇ ਕਿਤੇ ਨਾ ਕਿਤੇ ਹਮੇਸ਼ਾ ਹੀ ਤੁਹਾਡਾ ਫਾਇਦਾ ਨਹੀਂ ਹੋ ਰਿਹਾ, ਉੱਥੇ ਸਿਰਫ ਏਜੰਟਾਂ ਦਾ ਫਾਇਦਾ ਹੋ ਰਿਹਾ ਔਰ ਉਹਨਾਂ ਦੀਆਂ ਜੇਬਾਂ ਭਰੀਆਂ ਜਾ ਰਹੀਆਂ ਵਾ।
ਹੂੰ। ਹੂੰ।
ਔਰ ਅੱਛੇ ਕੰਸਲਟੈਂਟਸ ਦੇ ਕੋਲ ਜਾਓ, ਆਪਣੀ ਚੂਜ਼ ਕਰੋ। ਪਹਿਲੀ ਗੱਲ ਮੈਂ ਕਹਿੰਦਾ ਅੱਜ ਦੀ ਡੇਟ ਦੇ ਵਿੱਚ ਭਾਜੀ ਜਿਹੜਾ ਬੱਚਾ ਖੁਦ ਜਿਹੜਾ ਬੱਚਾ ਗ੍ਰੈਜੂਏਟ ਜਾਂ ਥੋੜ੍ਹਾ ਬਹੁਤ ਵੀ ਇੰਨੇ ਇੰਨਾ ਸਾਡਾ ਪੰਜਾਬੀ ਯੂਥ ਇੰਨਾ ਟੈਲੈਂਟਡ ਆ, ਖੁਦ ਥੋੜ੍ਹੀ ਜਿਹੀ ਸਰਚ ਕਰੇ ਤੇ ਇਹ ਕੋਈ ਵੱਡੀ ਔਖੀ ਗੱਲ ਨਹੀਂ ਆ। ਤੇ ਤਾਂ ਤੁਸੀਂ ਦੇਖਿਆ ਹੀ ਆ ਜਿਨ੍ਹਾਂ ਦੀਆਂ ਰਿਫਿਊਜ਼ਲਾਂ, ਜਿਵੇਂ ਤੁਸੀਂ ਦੱਸਿਆ ਡੈਜ਼ੀਗਨੇਸ਼ਨ ਕੀ ਆ, ਜਿਨ੍ਹਾਂ ਦੀਆਂ ਖੁਦ ਦੀਆਂ ਵੀਹ ਵੀਹ ਰਿਫਿਊਜ਼ਲਾਂ ਲੱਗੀਆਂ ਆ, ਕਿਸੇ ਦੇਸ਼ ਤੋਂ ਕੁਛ ਨਹੀਂ ਬਣਦਾ, ਤੇ ਉਹ ਭਾਜੀ ਚੱਕਣਾ ਕੀ ਆ, ਇੱਕ ਟੇਬਲ ਲਓ, ਇੱਕ ਦੋ ਤਿੰਨ ਚੇਅਰਸ ਲਓ ਤੇ ਸੋਸ਼ਲ ਮੀਡੀਆ 'ਤੇ ਬੂਸਟ ਪਾ ਦਿਓ ਜੀ, ਤੇ ਵੀਜ਼ੇ ਤੁਸੀਂ ਉਹ ਪ੍ਰਿੰਟ ਦਿਖਾ ਹੀ ਦਿੰਦੇ ਆ, ਉਹ ਤੁਸੀਂ ਦੱਸੋ ਕਿੰਨੇ ਵੀਜ਼ੇ, ਭਾਵੇਂ ਸਵੇਰੇ ਸੌ ਪ੍ਰਿੰਟ ਦਿਖਾ ਦਿਓ।
ਹੂੰ। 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 ਹਾਂ। ਜਿਹੜਾ ਉਹ ਆਪਣਾ ਰੀਲਾਂ 'ਤੇ ਦਿਖਾਉਂਦੇ ਨੇ ਸਾਡੇ ਏਡੇ ਵੀਜ਼ੇ ਆ ਗਏ, ਉਹ ਬਣਾਇਆ ਹੁੰਦਾ ਚਾਰਟ ਜਿਹਾ ਥੱਲੇ ਤੱਕ ਐਂ ਜਾਂਦਾ।
ਭਾਜੀ ਉਹ ਤੁਸੀਂ ਭਾਜੀ ਸਵੇਰੇ ਦੱਸੋ ਕਿੰਨੇ ਚਾਰਟ ਚਾਹੀਦੇ ਤੁਹਾਨੂੰ?
ਅੱਛਾ।
ਭਾਜੀ Immigration ਲਾਈਨ ਦੇ ਵਿੱਚ ਇਹੀ ਇੱਥੇ ਦੇ ਬੱਚੇ ਧੋਖਾ ਖਾ ਰਹੇ ਆ।
ਨਹੀਂ, ਜਿਹੜਾ ਉਹ ਐਂ ਸਲਾਈਡ ਜਿਹੀ ਬਣਾਈ ਜਿਵੇਂ ਝੂਲਾ ਬਣਾਇਆ ਹੁੰਦਾ ਉਹਨਾਂ ਨੇ।
ਭਾਜੀ ਮੈਂ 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 ਸਾਰਿਆਂ ਨੂੰ ਨਹੀਂ ਗੱਲ ਕਰਦਾ, ਮੈਂ ਕੋਸ਼ਿਸ਼, ਤੁਸੀਂ ਮੈਨੂੰ ਇੱਕ ਸੱਚਾਈ ਦੀ ਗੱਲ ਦੱਸੋ ਭਾਜੀ, ਤੁਸੀਂ ਖੁਦ ਦੇਖੋ, ਤੁਸੀਂ ਇੱਥੇ ਬੈਠੇ ਹੋ, ਤੁਸੀਂ ਆਪਣਾ ਜਿਹੜਾ ਕੰਮ ਕਰਦੇ ਆ ਇਮੀ ਕਿਸੇ ਵੀ ਲਾਈਨ ਦੇ ਵਿੱਚ, ਉਹ ਬੱਚੇ ਨੇ ਕਦੀ ਜਿੰਨਾ ਵੀ ਏਜੰਟ ਦਿਖਾਊਗਾ ਨਾ ਆਪਣੀ ਸਕਸੈਸ ਸਟੋਰੀ ਦਿਖਾਊਗਾ।
ਹੂੰ। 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 ਬਿਲਕੁਲ।
ਜਦੋਂ ਭਾਜੀ ਹੁੰਦਾ ਕੀ ਆ, ਡਰਾਬੈਕ ਕਦੀ ਨਹੀਂ ਦੱਸੂਗਾ।
ਆਪਣਾ ਡਰਾਬੈਕ ਕਦੇ ਨਹੀਂ ਦੱਸੂਗਾ। ਹੂੰ।
ਹੁੰਦਾ ਕੀ ਭਾਜੀ, ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਫਾਈਲ ਅਪਲਾਈ ਕੀਤੀ ਆ, ਸਾਰੇ ਪੰਜਾਬੀਆਂ ਦਾ ਤਿੰਨ ਹਜ਼ਾਰ ਫਾਈਲ ਅਪਲਾਈ ਕੀਤੀ, ਜੇ ਉਹਦੇ ਵਿੱਚੋਂ ਵੀਹ ਵੀਜ਼ੇ ਆ ਵੀ ਗਏ, ਪੰਜਾਹ ਵੀਜ਼ੇ ਆ ਵੀ ਗਏ, ਤੇ ਉਹ ਕੋਈ ਸਕਸੈਸ ਰੇਟ ਥੋੜ੍ਹੀ ਆ। ਜੇ ਤੁਸੀਂ ਸੌ ਵੀਜ਼ਾ ਅਪਲਾਈ ਕਰ ਰਹੇ, ਵਿੱਚੋਂ ਦੋ ਵੀਜ਼ੇ ਲੈ ਕੇ ਤੁਸੀਂ ਉਹਨੂੰ ਹਾਈਲਾਈਟ ਕਰ ਦੋਗੇ, ਜਿਹੜੇ ਅਠਾਨਵੇਂ ਤੁਹਾਡੀ ਜਾਨ ਨੂੰ ਰੋਂਦੇ, ਉਹਨਾਂ ਨੂੰ ਉਹਨਾਂ ਬਾਰੇ ਉਹ ਕਦੀ ਨਹੀਂ ਡਿਸਕਸ ਹੋਏ।
ਹੂੰ। ਮਤਲਬ ਜੇ ਪੁੱਛਣਾ ਤਾਂ ਜਾ ਕੇ ਉਹਦਾ ਰਿਫਿਊਜ਼ਲ ਰੇਟ ਪੁੱਛੇ ਪਹਿਲਾਂ।
ਪਹਿਲਾਂ ਰਿਫਿਊ ਭਾਜੀ ਰਿਫਿਊਜ਼ਲ ਰੇਟ ਇੱਦਾਂ ਆ, ਤੁਸੀਂ ਗੱਲ ਇੱਦਾਂ ਆ ਕਿ ਆਫਿਸ ਜਦੋਂ ਬਣਾਇਆ ਨਾ, ਉਹ ਇਨਵਾਇਰਮੈਂਟ ਹੀ ਇੱਦਾਂ ਦਾ ਬਣਾਇਆ ਆ ਕਿ ਬੱਚੇ ਜਾਂਦਾ ਆ, ਉਹ ਦੇਖਦਾ ਯਾਰ ਕਿ ਬਾਹਰ ਬੜੇ ਲੱਗੇ ਆ ਲੱਗੇ ਆ ਸਟਿੱਕਰ ਲੱਗੇ, ਜਗਮਗ ਜਗਮਗ ਹੋ ਰਹੀ ਆ ਔਰ ਲਗਜ਼ਰੀਅਸ ਆਫਿਸ ਬਣਾਏ ਆ, ਖਰਚੇ ਵਧਾ ਲਏ ਆ, ਤੇ ਉਹ ਜਾਂਦਾ ਹੈ ਜੀ ਮੈਂ ਇਸ ਏਜੰਟ ਨੇ ਮੇਰਾ ਵੀਜ਼ਾ ਲਵਾ ਹੀ ਦੇਣਾ, ਤੇ ਬਾਕੀ ਬੈਕਅਪ ਲੈਣ ਨੂੰ ਪਿੱਛੇ ਕੁੜੀਆਂ ਰੱਖੀਆਂ ਹੁੰਦੀਆਂ, ਪਿੱਛੇ ਫੋਨ 'ਤੇ ਫੋਨ ਘਰ ਪਹੁੰਚੇ ਰਹਿੰਦੇ, ਪਿੱਛੇ ਫੋਨ, ਸਰ ਕੀ ਡਿਸਾਈਡ ਕੀਤਾ।
ਹੂੰ। ਹੂੰ। ਜਗਮਗ ਜਗਮਗ ਹੋਈ ਹੈ। ਹਾਂ। ਹੂੰ। ਹਾਂ। ਹੂੰ। ਹਾਂ।
ਇਸ ਇਸ
ਹਾਂ, ਇਹ ਤਾਂ ਬਾਈ ਬਹੁਤ ਜ਼ਿਆਦਾ ਹੈ। ਮੈਂ ਨਾ ਕੇਰਾਂ ਤੁਹਾਨੂੰ ਸੱਚ ਦੱਸਦਾ, ਅਸਲ ਦੇ ਵਿੱਚ ਮੈਂ ਆਪਣੇ ਮਿੱਤਰ ਦੇ ਨਾਲ ਗਿਆ ਜੀ। ਸਾਡੇ ਨਾ ਮਿੱਤਰ ਪਹਿਲਾਂ, ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਦੀ ਗੱਲ ਆ, ਮੋਹਾਲੀ ਦੇ ਵਿੱਚ ਹੀ। ਚਲੋ ਮੈਂ ਮਿੱਤਰ ਦਾ ਨਾਂ ਲੈਂਦਾ ਨਾ, ਮੈਂ ਉਸ ਏਜੰਸੀ ਦਾ ਨਾਂ ਲਊਂਗਾ। ਪਰ ਅਸੀਂ ਗਏ ਤੇ ਬਈ ਜਦੋਂ ਅਸੀਂ ਦਰਵਾਜ਼ਾ ਖੋਲ੍ਹਿਆ, ਸਾਨੂੰ ਤਾਂ ਕੇਰਾਂ ਐਂ ਫੀਲ ਹੋ ਗਈ ਵੀ ਅਸੀਂ ਤਾਂ ਕਿਸੇ ਮੰਤਰੀ ਦੇ ਮੁੰਡੇ ਆ ਬਈ। ਦੋ ਬੰਦੇ ਸਾਨੂੰ ਲੈਣ ਆਏ, ਫਿਰ ਸਾਨੂੰ ਸੋਫੇ 'ਤੇ ਬਿਠਾਇਆ, ਤਿੰਨ ਬੰਦੇ ਸਾਡੇ ਵਾਸਤੇ ਕੌਫੀ ਪੁੱਛਣ ਆਏ।
ਹੂੰ ਹੂੰ
ਮੈਨੂੰ ਤਾਂ ਐਂ ਹੋਇਆ ਵੀ ਮੈਨੀ ਮੇਰੀ ਤਾਂ ਇੰਨੀ ਕਦੇ ਘਰੇ ਪੁੱਛ ਨਹੀਂ ਹੈਗੀ, ਇੰਨੀ ਘਰੇ ਕਦਰ ਨਹੀਂ ਹੈਗੀ, ਜਿੰਨਾ ਮੈਨੂੰ ਇਹ ਪਿਆਰ ਕਰਦੇ ਆ।
ਬਾਈ ਤੁਸੀਂ ਮੰਤਰੀ ਦੇ ਬੰਦੇ ਦੀ ਗੱਲ ਕੀਤੀ, ਜੇ ਜੇ ਚਲੋ ਤੁਸੀਂ ਉੱਥੇ ਪਤਾ ਨਹੀਂ ਤੁਹਾਡਾ ਐਕਸਪੀਰੀਅੰਸ, ਜੇ ਤਾਂ ਵੀਜ਼ਾ ਆ ਗਿਆ ਠੀਕ ਆ, ਜੇ ਤੁਸੀਂ ਵਾਪਸ ਰਿਫਿਊਜ਼ਲ ਆਉਣ ਤੋਂ ਬਾਅਦ ਪਾਸਪੋਰਟ ਲੈਣ ਗਏ ਨਾ ਉੱਥੇ, ਤੇ ਤੁਹਾਡੇ ਤੋਂ ਮੰਤਰੀ ਛੱਡੋ, ਟੈਰਰਿਸਟ ਵਾਲਾ ਉੱਥੇ ਉੱਥੇ ਬਿਹੇਵ ਹੋਣਾ ਕਿ ਤੁਸੀਂ ਆ ਕਿੱਧਰੇ ਗਏ।
ਹੂੰ। ਹੂੰ। ਅੱਛਾ।
ਸੋ ਬੱਚਿਆਂ ਦੇ ਪਾਸਪੋਰਟ ਰੱਖ ਲੈਂਦੇ ਕਈਆਂ ਨੇ ਭਾਜੀ, ਕੰਮ ਹੀ ਇਹੀ ਫੜਿਆ ਹੋਇਆ।
ਹੂੰ।
ਬਹੁਤ ਜ਼ਿਆਦਾ ਇੰਡਸਟਰੀ ਇੱਦਾਂ ਦੇ ਵਿੱਚ ਮੈਂ ਸਾਰੇ ਹੀ ਸਾਰੇ ਪੰਜੇ ਉਂਗਲਾਂ ਇੱਕੇ ਜਿਹੀਆਂ ਨਹੀਂ ਹੁੰਦੀਆਂ, ਬਹੁਤ ਜੈਨੂਅਨ ਬੰਦੇ ਵੀ ਆ ਸਾਡੀ ਇੰਡਸਟਰੀ ਦੇ ਵਿੱਚ, ਬਟ ਜ਼ਿਆਦਾਤਰ ਭਾਜੀ ਤੁਸੀਂ ਨਿਊਜ਼ ਦੇਖਦੇ ਹੀ ਹੋ, ਪੰਜਾਬੀ ਆਪਣੇ ਫਿਰ ਵੀ ਨਹੀਂ ਟਲਦੇ।
ਓਰੀਜਨਲ ਡਾਕੂਮੈਂਟ ਰੱਖ ਲੈਂਦੇ ਆ ਬਾਈ। ਹੂੰ। ਹੂੰ। ਹੂੰ।
ਇਹਨਾਂ ਦੇ ਦਿਮਾਗ 'ਚ ਇਹੀ ਆ ਬਸ ਜਾਣਾ ਆ ਭਾਜੀ, ਜੇ ਜਾਣਾ ਉੱਥੇ ਜਾ ਕੇ ਕਰਨਾ ਕੀ, ਕਿਹੜੇ ਵੀਜ਼ਾ 'ਤੇ ਜਾਣਾ, ਕੀ ਤੁਸੀਂ ਜਾ ਰਹੇ ਹੋ, ਕਿਹੜੇ ਕਾਲਜ ਜਾ ਰਹੇ ਹੋ, ਕਿਹੜਾ ਕੋਰਸ ਜਾ ਰਹੇ ਹੋ, ਉਹ ਚੀਜ਼ਾਂ ਨੂੰ ਸਾਨੂੰ ਦੇਖ।
ਹੂੰ। ਹੂੰ। ਹੂੰ।
ਭਾਜੀ ਮੈਨੂੰ ਲੱਗਦਾ ਮਾਈਗ੍ਰੇਟ ਨਾ ਦੋ ਤਰ੍ਹਾਂ ਦੇ ਬੰਦੇ ਕਰਦੇ ਆ ਪੰਜਾਬ ਦੇ ਵਿੱਚੋਂ, ਜਾਂ ਤਾਂ ਸਾਡੀ ਪੂਰੀ ਕਰੀਮ ਉਹ ਬੱਚੇ ਜਿਹੜੇ ਸਾਨੂੰ ਪੰਜਾਬ 'ਚ ਰੱਖਣੇ ਚਾਹੀਦੇ ਸੀ,
ਉਹ ਕਿਵੇਂ? ਹੂੰ, ਜਿਹੜੇ ਸਾਂਭਣੇ ਚਾਹੀਦੇ ਸੀ,
ਜਿਹੜੇ ਸਾਨੂੰ ਸਾਂਭਣੇ ਚਾਹੀਦੇ ਸੀ, ਜਾਂ ਤਾਂ ਉਹ ਬੱਚੇ ਕਰਦੇ ਆ, ਜਾਂ ਦੂਜੇ ਬੱਚੇ ਉਹ ਕਰਦੇ ਜਿਹੜੇ ਇੱਥੋਂ ਡਰ ਤੋਂ ਮਾਂ ਪਿਓ ਕਹਿੰਦਾ ਨਸ਼ਿਆਂ ਦੀ ਹਨੇਰੀ ਝੱਲਣ ਦੀ ਆ, ਗੈਂਗਸਟਰਵਾਦ ਦੀ ਚੱਲਣ ਦੀ ਆ, ਇਹਨਾਂ ਨੂੰ ਬਾਹਰ ਭੇਜੋ, ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰ ਭੇਜ ਦਿਓ।
ਵੀ ਤੂੰ ਪੁੱਤ ਬਾਹਰ ਜਾ। ਹੂੰ।